ਭਾਈ ਬਾਲਾ ਜੀ ਅਤੇ ਲਾਲਾ ਪੁੰਨੂ ਰਾਏ ਭੋਏ ਦੀ ਤਲਵੰਡੀ ਤੋਂ ਚੱਲ ਕੇ ਖਡੂਰ ਸਾਹਿਬ ਪਹੁੰਚ ਗਏ। ਉਹਨਾਂ ਜਾ ਕੇ ਗੁਰੂ ਅੰਗਦ ਦੇਵ ਜੀ ਨੂੰ ਮੱਥਾ ਟੇਕਿਆ। ਇਹਨਾਂ ਨੂੰ ਦੇਖ ਗੁਰੂ ਅੰਗਦ ਦੇਵ ਜੀ ਬਹੁਤ ਖੁਸ਼ ਹੋਏ ਅਤੇ ਉਹਨਾਂ ਨੂੰ ਬਹੁਤ ਅਸੀਸਾਂ ਦਿੱਤੀਆਂ। ਫਿਰ ਆਪਣੇ ਗਲੇ ਨਾਲ ਲਗਾਇਆ। ਕਹਿਣ ਲੱਗੇ, ਬਾਲਾ ਜੀ, ਅੱਜ ਤਾਂ ਤੁਸੀਂ ਸਾਨੂੰ ਗੁਰੂ ਨਾਨਕ ਨਾਲ ਮਿਲਾ ਦਿੱਤਾ ਹੈ। ਗੁਰੂ ਜੀ ਨੇ ਵੇਖਿਆ ਕਿ ਜਨਮ ਪੱਤਰੀ ਸੰਸਕ੍ਰਿਤ ਵਿੱਚ ਲਿਖੀ ਹੋਈ ਹੈ। ਕਹਿਣ ਲੱਗੇ, ਇਹਨਾਂ ਅੱਖਰਾਂ ਨੂੰ ਕੌਣ ਜਾਣਦਾ ਹੈ ਜੋ ਇਸ ਨੂੰ ਪੜ੍ਹ ਕੇ ਸਾਨੂੰ ਇਸ ਦੇ ਅਰਥ ਦੱਸ ਸਕੇ? ਆਪਾਂ ਇਹ ਜਨਮ ਪੱਤਰੀ ਕਿਸੇ ਕੋਲੋਂ ਗੁਰਮੁਖੀ ਵਿੱਚ ਲਿਖਵਾ ਲਈਏ। ਜੋ ਗੁਰਸਿੱਖ ਇਸ ਨੂੰ ਪੜ੍ਹੇਗਾ, ਸੁਣੇਗਾ, ਉਹ ਗੁਰਮਤਿ ਨੂੰ ਪ੍ਰਾਪਤ ਹੋਵੇਗਾ। ਇੱਕ ਜੱਟ ਮਹਿਮਾ ਖਹਿਰਾ ਗੁਰੂ ਅੰਗਦ ਦੇਵ ਜੀ ਨੂੰ ਬੇਨਤੀ ਕਰਨ ਲੱਗਿਆ, ਮੈਂ ਇੱਕ ਅਜਿਹੇ ਵਿਅਕਤੀ ਨੂੰ ਜਾਣਦਾ ਹਾਂ ਜੋ ਇਸ ਜਨਮ ਪੱਤਰੀ ਨੂੰ ਸੰਸਕ੍ਰਿਤ ਤੋਂ ਗੁਰਮੁਖੀ ਵਿੱਚ ਲਿਖ ਸਕਦਾ ਹੈ। ਉਹ ਸੁਲਤਾਨਪੁਰ ਵਿੱਚ ਰਹਿੰਦਾ ਹੈ। ਉਸ ਦਾ ਨਾਮ ਪੈੜਾ ਮੋਖਾ ਹੈ। ਉਹ ਇਸ ਪੱਤਰੀ ਦਾ ਉਲੱਥਾ ਕਰ ਸਕਦਾ ਹੈ। ਉਹ ਸੰਸਕ੍ਰਿਤ ਅਤੇ ਗੁਰਮੁਖੀ ਪੜ੍ਹ ਵੀ ਲੈਂਦਾ ਹੈ ਤੇ ਲਿਖ ਵੀ ਲੈਂਦਾ ਹੈ। ਤੁਸੀਂ ਉਸ ਨੂੰ ਬੁਲਾ ਲਵੋ। ਗੁਰੂ ਅੰਗਦ ਦੇਵ ਜੀ ਆਖਣ ਲੱਗੇ, ਇਹ ਕਾਰਜ ਤਾਂ ਤੂੰ ਹੀ ਕਰ ਸਕਦਾ ਹੈ, ਨਾਲੇ ਤੂੰ ਉਸ ਨੂੰ ਜਾਣਦਾ ਹੈ। ਗੁਰੂ ਅੰਗਦ ਦੇਵ ਜੀ ਦੀ ਆਗਿਆ ਲੈ ਕੇ ਉਹ ਗੁਰਸਿੱਖ ਭਾਈ ਪੈੜਾ ਮੋਖਾ ਦੇ ਘਰ ਪਹੁੰਚ ਗਿਆ ਹੈ ਅਤੇ ਉਸ ਨੂੰ ਬੇਨਤੀ ਕੀਤੀ ਕਿ ਗੁਰੂ ਅੰਗਦ ਦੇਵ ਜੀ ਨੇ ਆਪ ਜੀ ਨੂੰ ਬੁਲਾਇਆ ਹੈ। ਭਾਈ ਮਹਿਮਾ ਖਹਿਰਾ ਬਹੁਤ ਹੀ ਸਤਿਕਾਰ ਨਾਲ ਭਾਈ ਪੈੜਾ ਮੋਖਾ ਨੂੰ ਗੁਰੂ ਅੰਗਦ ਦੇਵ ਜੀ ਦੇ ਕੋਲ ਲੈ ਕੇ ਆਏ। ਦੋਨਾਂ ਨੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਕਹਿਣ ਲੱਗੇ, ਗੁਰੂ ਜੀ, ਕੀ ਹੁਕਮ ਹੈ? ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਆਹ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਹੈ, ਇਹ ਜ਼ਰਾ ਪੜ੍ਹ ਕੇ ਸੁਣਾ, ਇਸ ਵਿੱਚ ਕੀ ਲਿਖਿਆ ਹੋਇਆ ਹੈ? ਨਾਲ ਇਸ ਦਾ ਉਲੱਥਾ ਗੁਰਮੁਖੀ ਵਿੱਚ ਵੀ ਕਰ ਦੇਵੋ। ਭਾਈ ਪੈੜਾ ਮੋਖਾ ਨੇ ਉਸ ਜਨਮ ਪੱਤਰੀ ਨੂੰ ਆਪਣੇ ਹੱਥ ਵਿੱਚ ਲੈ ਕੇ ਵੇਖਿਆ। ਉਲੱਥਾ ਕਰਨ ਲਈ ਕਾਗਜ਼ ਅਤੇ ਹੋਰ ਜ਼ਰੂਰੀ ਸਮਾਨ ਮੰਗਵਾ ਲਿਆ ਗਿਆ। ਭਾਈ ਪੈੜਾ ਮੋਖਾ ਜਨਮ ਪੱਤਰੀ ਦਾ ਉਲੱਥਾ ਗੁਰਮੁਖੀ ਵਿੱਚ ਕਰ ਦਿੱਤਾ ਹੈ ਅਤੇ ਨਾਲ-ਨਾਲ ਗੁਰੂ ਅੰਗਦ ਦੇਵ ਜੀ ਸੁਣਦੇ ਵੀ ਗਏ। ਉਪਰੰਤ ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਦੀ ਜੀਵਨ ਕਥਾ ਸੁਣਾਉਣ ਲੱਗੇ ਅਤੇ ਭਾਈ ਪੈੜਾ ਮੋਖਾ ਜੀ ਲਿਖਣ ਲੱਗੇ। ਗੁਰੂ ਅੰਗਦ ਦੇਵ ਜੀ ਨੇ ਜੱਗ ਦੇ ਭਲੇ ਲਈ ਇਹ ਗੁਰੂ ਨਾਨਕ ਦੇਵ ਜੀ ਦੀ ਜੀਵਨ ਕਥਾ ਲਿਖਵਾਈ ਹੈ। ਹੋਰ ਵੀ ਬਹੁਤ ਗੁਰਸਿੱਖ ਕੋਲ ਬੈਠੇ ਸੁਣ ਰਹੇ ਹਨ। ਬਾਬਾ ਬੁੱਢਾ ਜੀ ਵਰਗੇ ਤੱਤਵੇਤੇ ਬ੍ਰਹਮ ਗਿਆਨੀ ਮਹਾਂਪੁਰਸ਼ ਵੀ ਬੈਠੇ ਸੁਣ ਰਹੇ ਹਨ, ਜਿਨ੍ਹਾਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਜਿੱਤ ਲਿਆ ਹੈ।
ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਕੇ ਉਹਨਾਂ ਦੀਆਂ ਅੱਖਾਂ ਵਿੱਚ ਜਲ ਛਲਕਦਾ ਰਹਿੰਦਾ ਹੈ। ਭਾਈ ਜੀਵਾ ਜੀ, ਜੋ ਗੁਰੂ ਅੰਗਦ ਦੇਵ ਜੀ ਲਈ ਭੋਜਨ ਬਣਾ ਕੇ ਲਿਆਇਆ ਕਰਦੇ ਸੀ, ਇਹ ਵੀ ਉੱਥੇ ਬੈਠੇ ਹਨ। ਇੱਕ ਸਿੱਖ ਭਾਈ ਪਾਰੋ ਜੁਲਕਾ, ਜਿਨ੍ਹਾਂ ਦੇ ਅੰਦਰ ਪਰਮਹੰਸ ਵਾਲਾ ਗਿਆਨ ਸੀ, ਅਤੇ ਧੰਨਾ ਨਾਈ, ਜਿਨ੍ਹਾਂ ਨੇ ਸਿੱਖੀ ਕਮਾਈ, ਉਹ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨ ਕਥਾ ਸੁਣਨ ਦੇ ਨੇਮੀ ਸਨ। ਹੋਰ ਵੀ ਬਹੁਤ ਲੋਕ ਗੁਰੂ ਨਾਨਕ ਦੇਵ ਜੀ ਦੀ ਜੀਵਨ ਕਥਾ ਸੁਣਨ ਲਈ ਆਉਂਦੇ ਹਨ। ਭਾਈ ਬਾਲਾ ਜੀ ਕਹਿਣ ਲੱਗੇ, ਕਲਯੁਗ ਦਾ ਭਿਆਨਕ ਸਮਾਂ ਆਇਆ। ਬਹੁਤ ਲੋਕ ਭਗਤੀ ਤੋਂ ਹੀਣੇ ਹੋ ਗਏ ਅਤੇ ਧਰਤੀ 'ਤੇ ਪਾਪ ਵੱਧ ਗਿਆ। ਧਰਤੀ 'ਤੇ ਹੋਰ ਵੀ ਕਈ ਤਰ੍ਹਾਂ ਦੇ ਉਪੱਦਰਵ ਹੋਏ, ਕਾਲ ਪੈ ਗਿਆ, ਕੋਈ ਫਸਲ ਨਾ ਹੋਈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਲੱਗ ਪਈਆਂ, ਮਲੇਛਾਂ ਦਾ ਰਾਜ ਹੋ ਗਿਆ, ਲੋਕ ਪਾਪ ਕਰਨ ਲੱਗ ਪਏ, ਗਊ ਅਤੇ ਗਰੀਬ ਦੀ ਹਾਲਤ ਬਹੁਤ ਮਾੜੀ ਹੋ ਗਈ, ਲੋਕ ਖੋਟੀਆਂ ਚਾਲਾਂ ਚੱਲਣ ਲੱਗੇ, ਦੁਨੀਆ ਸ਼ੁਭ ਕਰਮ ਕਰਨ ਤੋਂ ਹਟ ਗਈ। ਜਿਨ੍ਹਾਂ ਰਾਜਿਆਂ ਨੇ ਲੋਕਾਂ ਦੀ ਇੱਜ਼ਤ ਬਚਾਉਣੀ ਸੀ, ਉਹ ਲੋਕ ਔਰਤਾਂ ਨੂੰ ਬੇਪਤ ਕਰਨ ਲੱਗੇ। ਕਾਨੂੰਨ ਦੇ ਰਾਖੇ ਹੀ ਕਾਨੂੰਨ ਅਤੇ ਪਰਜਾ ਨੂੰ ਖਾਣ ਲੱਗੇ। ਰਾਜਿਆਂ ਨੇ ਲੋਕਾਂ ਦੀ ਪੁਕਾਰ ਸੁਣਨੀ ਬੰਦ ਕਰ ਦਿੱਤੀ ਅਤੇ ਗਲਤ ਕੰਮਾਂ ਵਿੱਚ ਪੈ ਗਏ। ਕਾਜ਼ੀ ਰਿਸ਼ਵਤਾਂ ਲੈਣ ਲੱਗੇ ਅਤੇ ਰਿਸ਼ਵਤ ਲੈ ਕੇ ਉਹ ਝੂਠੇ ਨੂੰ ਸੱਚਾ ਅਤੇ ਸੱਚੇ ਨੂੰ ਝੂਠਾ ਕਰ ਦਿੰਦੇ ਸਨ। ਕੋਈ ਨਿਆਂ ਦਾ ਨਾਂ ਵੀ ਨਹੀਂ ਲੈਂਦਾ ਸੀ। ਸਭ ਨੇ ਧਰਮ ਦੀ ਗੱਲ ਕਰਨੀ ਬੰਦ ਕਰ ਦਿੱਤੀ। ਲੋਕ ਦੂਜੇ ਦੇ ਕੰਮ ਦਾ ਨੁਕਸਾਨ ਕਰਨ ਲੱਗ ਪਏ। ਲੋਕਾਂ ਨੇ ਆਪਣਾ ਮਨ ਪਰਮਾਤਮਾ ਤੋਂ ਹਟਾ ਲਿਆ ਤੇ ਉਹ ਪਰਾਏ ਧਨ ਅਤੇ ਪਰਾਏ ਤਨ ਵੱਲ ਧਿਆਨ ਦੇਣ ਲੱਗੇ। ਲੋਕਾਂ ਵਿੱਚ ਧਾਰਮਿਕ ਝਗੜੇ ਸ਼ੁਰੂ ਹੋ ਗਏ। ਸਾਰੀ ਦੁਨੀਆ ਆਪਸ ਵਿੱਚ ਖੁਆਰ ਹੋ ਰਹੀ ਸੀ। ਉਧਰ ਭਾਰਤ ਵਰਸ਼ ਵਿੱਚ ਰਾਏ ਭੋਏ ਦੀ ਤਲਵੰਡੀ ਬਹੁਤ ਸੁੰਦਰ ਨਗਰੀ ਸੀ। ਚਾਰੇ ਪਾਸੇ ਵੱਡੇ-ਵੱਡੇ ਬਾਗ, ਸੁੰਦਰ ਫੁੱਲ ਅਤੇ ਬਗੀਚੇ ਸਨ। ਨਗਰ ਵਿੱਚ ਉੱਚੀਆਂ ਅਟਾਰੀਆਂ ਬਣੀਆਂ ਹੋਈਆਂ ਸਨ। ਇਸ ਤਰ੍ਹਾਂ ਜਾਪਦਾ ਸੀ ਜਿਵੇਂ ਕੁਦਰਤ ਪਰਮਾਤਮਾ ਦੇ ਸਵਾਗਤ ਲਈ ਤਿਆਰੀਆਂ ਕਰ ਰਹੀ ਹੋਵੇ। ਬੇਦੀ ਕੁਲ ਵਿੱਚ ਸ਼ਿਵ ਰਾਮ ਜੀ ਹੋਏ। ਉਹ ਬਾਬਾ ਕਲਿਆਣ ਚੰਦ ਜੀ ਦੇ ਪਿਤਾ ਜੀ ਸਨ। ਬੇਦੀਆਂ ਦੀ ਕਸ਼ੱਤਰੀ ਕੁਲ ਸੀ। ਕਸ਼ੱਤਰੀਆਂ ਦੀ ਜੰਗਾਂ ਯੁੱਧਾਂ ਵਾਲੀ ਬਿਰਤੀ ਹੁੰਦੀ ਹੈ। ਉਹਨਾਂ ਦੇ ਮਨ ਵਿੱਚ ਆਇਆ ਕਿ ਅਸੀਂ ਇਹ ਜੰਗ ਯੁੱਧ ਛੱਡ ਕੇ ਭਗਤੀ ਕਰੀਏ। ਇਹਨਾਂ ਨੇ ਸਾਰੇ ਸ਼ਸਤਰ ਛੱਡ ਦਿੱਤੇ ਅਤੇ ਪਰਮੇਸ਼ਰ ਦੀ ਭਗਤੀ ਵਿੱਚ ਲੀਨ ਹੋ ਗਏ।
ਗੁਰੂ ਨਾਨਕ ਦੇਵ ਜੀ ਦੀ ਦਾਦੀ ਦਾ ਨਾਮ ਬਨਾਰਸੀ ਸੀ। ਉਹਨਾਂ ਦੇ ਦੋ ਪੁੱਤਰ ਹੋਏ। ਵੱਡੇ ਦਾ ਨਾਮ ਬਾਬਾ ਕਲਿਆਣ ਚੰਦ ਜੀ ਕਾਲੂ ਅਤੇ ਛੋਟੇ ਲਾਲ ਚੰਦ ਜੀ ਲਾਲੂ। ਉਹ ਜਪ ਤਪ ਨੇਮ ਕਮਾਉਂਦੇ ਸਨ। ਬਾਬਾ ਕਲਿਆਣ ਚੰਦ ਜੀ ਦੀ ਅਨੇਕਾਂ ਜਨਮਾਂ ਦੀ ਇੱਛਾ ਸੀ ਕਿ ਉਹਨਾਂ ਦੇ ਘਰ ਪਰਮਾਤਮਾ ਜਨਮ ਲਵੇ, ਅਵਤਾਰ ਧਾਰੇ। ਉਹ ਆਪਣੇ ਮਨ ਵਿੱਚ ਇਹ ਗੱਲ ਸੋਚਦੇ ਰਹਿੰਦੇ ਸਨ। ਪਿਤਾ ਸ਼ਿਵਰਾਮ ਜੀ ਨੇ ਆਪਣੇ ਪੁੱਤਰ ਕਲਿਆਣ ਚੰਦ ਦਾ ਵਿਆਹ ਕਾਰਜ ਮਾਤਾ ਤ੍ਰਿਪਤਾ ਜੀ ਨਾਲ ਕਰ ਦਿੱਤਾ। ਮਾਤਾ ਤ੍ਰਿਪਤਾ ਜੀ ਨੇ ਵੀ ਬਹੁਤ ਯੁੱਗਾਂ ਦੀ ਭਗਤੀ ਕੀਤੀ ਹੋਈ ਸੀ। ਮਾਤਾ ਜੀ ਨੇ ਪਿਛਲੇ ਜਨਮ ਵਿੱਚ ਕਠਿਨ ਤਪ ਕੀਤੇ ਸਨ। ਤਲਵੰਡੀ ਵਿਖੇ ਰਾਏ ਬੁਲਾਰ ਜੀ ਦਾ ਬਾਬਾ ਕਲਿਆਣ ਚੰਦ ਜੀ ਨਾਲ ਬਹੁਤ ਪਿਆਰ ਹੈ, ਜਿਵੇਂ ਸਕੇ ਭਰਾ ਹੁੰਦੇ ਹਨ। ਜਿਨ੍ਹਾਂ ਪਿੰਡਾਂ ਦੇ ਰਾਏ ਬੁਲਾਰ ਜੀ ਨਵਾਬ ਸਨ, ਉਹਨਾਂ ਨੇ ਉਹ ਸਾਰੇ ਪਿੰਡਾਂ ਦੇ ਪਟਵਾਰੀ ਦਾ ਕੰਮ ਬਾਬਾ ਕਲਿਆਣ ਚੰਦ ਜੀ ਨੂੰ ਸੌਂਪਿਆ ਹੋਇਆ ਸੀ। ਕਲਿਆਣ ਚੰਦ ਅਤੇ ਮਾਤਾ ਤ੍ਰਿਪਤਾ ਜੀ ਦੇ ਘਰ ਪਹਿਲਾਂ ਇੱਕ ਪੁੱਤਰੀ ਦਾ ਜਨਮ ਹੋਇਆ, ਜਿਨ੍ਹਾਂ ਦਾ ਨਾਮ ਨਾਨਕੀ ਰੱਖਿਆ ਗਿਆ। ਉਪਰੰਤ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ।